ਦੋਸਤੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜੰਡਾਂ ਵਾਲਾ, ਤਹਿਸੀਲ ਗੋਨਿਆਣਾ ਪੈਂਦੀ ਆ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਗਾ। ਤੇ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਹੈਗੀ। ਚੌਥੇ ਸੂਏ ਇਹਨੇ ਸੂਣਾ ਗਾ ਤੇ ਘਰ ਦੀ ਮੱਝ ਹੈਗੀ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਬਾਕੀ ਜੋ ਡਿਟੇਲ ਆ ਸਾਰੀ, ਉਹ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ ਤੇ ਤੁਹਾਨੂੰ ਆਪਾਂ ਤੋਰ ਕੇ ਵੀ ਦਿਖਾਵਾਂਗੇ ਤੇ ਮੁੱਲ ਵੀ ਵੀਡੀਓ ਦੇ ਵਿੱਚ ਹੀ ਹੋਊਗਾ। ਤੇ ਜਿਹਨੂੰ ਪਸੰਦ ਆਉਂਦੀ ਆ ਤੇ ਤੁਸੀਂ ਇੱਥੇ ਆ ਕੇ ਬਾਈ ਨਾਲ ਗੱਲਬਾਤ ਕਰਕੇ ਤੇ ਪੂਰੀ ਆਪਦੀ ਫੁੱਲ ਤਸੱਲੀ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ। ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ। ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ, ਇਦਾਂ ਹੀ ਪਸ਼ੂ ਰੱਖੇ ਵੇ ਆ। ਤੁਹਾਨੂੰ ਆਪਾਂ ਇੱਧਰ ਕੈਮਰਾ ਮਾਰ ਕੇ ਦਿਖਾ ਦਿੰਨੇ ਆ। ਇੱਧਰ ਇੰਨੇ ਕੁ ਪਸ਼ੂ ਖੜੇ ਆ। ਬਾਕੀ ਜਗ੍ਹਾ ਦੀ ਵੀ ਥੋੜ੍ਹੀ ਜਿਹੀ ਤੰਗੀ ਹੈਗੀ ਤੇ ਤਾਂ ਕਰਕੇ ਵੀ ਬਾਈ ਵੇਚ ਰਿਹਾ ਹੈਗਾ। ਤੇ ਬਾਕੀ ਆਪਾਂ ਸਾਰੀ ਗੱਲਬਾਤ ਬਾਈ ਦੇ ਨਾਲ ਕਰਾਉਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਆਪਣਾ ਨਾਂ ਦੱਸ ਦਿਓ ਬਾਈ।
ਨਾਂ ਖੁਸ਼ਪ੍ਰੀਤ ਸਿੰਘ ਆ ਬਾਈ, ਪਿੰਡ ਜੰਡਾਂ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਗੋਨਿਆਣਾ ਮੰਡੀ।
ਠੀਕ ਹੈ। ਠੀਕ ਹੈ। ਤੇ ਜਿਹੜੀ ਬਾਈ ਆਪਾਂ ਇਹ ਮੱਝ ਵੇਚਣ ਲੱਗੇ ਹੈਗੇ, ਇਹਦੀ ਕੀ ਡਿਟੇਲ ਹੈਗੀ? ਕਿਹੜੇ ਸੂਏ ਸੂਣਾ ਇਹਨੇ?
ਇਹ ਚੌਥੇ ਸੂਏ ਸੂਣਾ ਬਾਈ। ਪਹਿਲਾਂ ਵਾਲੇ ਸੂਏ ਨੇ 12 ਲੀਟਰ ਦੁੱਧ ਦਿੱਤਾ ਹੈ।
ਪਹਿਲਾਂ ਵਾਲੇ ਸੂਇਆਂ 'ਚ ਇਹਨੇ ਯਾਨੀ ਕਿ 12 ਲੀਟਰ ਦੁੱਧ ਇਹ ਦਿੰਦੀ ਰਹੀ ਹੈਗੀ।
ਹਾਂਜੀ।
ਤੇ ਸੂਏ ਇਸ ਵਾਰ ਚੌਥੇ ਸੂਣਾ ਹਨਾ?
ਚੌਥੇ ਸੂਣਾ ਜੀ।
ਠੀਕ ਹੈ। ਤੇ ਬਾਕੀ ਊਂ ਕਿਵੇਂ ਆ, ਠੰਡੀ ਸੀਲ ਆ ਬਾਈ?
ਪੂਰੀ ਸੀਲ ਆ ਬਈ, ਠੰਡੀ ਆ, ਦੁੱਧ ਲੰਮਾ ਟਾਈਮ ਦਿੰਦੀ ਆ।
ਲੰਮਾ ਟਾਈਮ ਦੁੱਧ ਦੇ ਜਾਂਦੀ ਹੈਗੀ।
ਹਾਂ ਜੀ।
ਠੀਕ ਹੈ। ਤੇ ਬਾਕੀ ਥਣਾਂ ਥੁਣਾ ਦੀ ਕਿਵੇਂ ਆ?
ਜਮਾਂ ਸਹੀ ਹੈ ਬਈ, ਕੋਈ ਉਹ ਨਹੀਂ, ਕੋਈ ਸਾਈਡ ਨਹੀਂ, ਕੋਈ ਪਾਸਾ ਨਹੀਂ, ਚੁਆਈ ਦੀ ਵੀ ਪੋਲੀ ਆ।
ਠੀਕ ਆ। ਚਵਾਈ ਵੀ ਪੋਲੀ ਆ।
ਹਾਂ, ਸੀਲ ਠੰਡੀ ਪੂਰੀ ਆ।
ਸੀਲ ਠੰਡੀ ਪੂਰੀ ਆ। ਬਾਕੀ ਥਣਾ ਨੂੰ ਜਮਾ ਓਕੇ ਆ।
ਹਾਂ, 12 ਲੀਟਰ ਦੁੱਧ ਖੁੱਲਾ ਦਿੰਦੀ ਆ 12 ਲੀਟਰ।
ਠੀਕ ਆ। ਇੰਨਾ ਕੁ ਜਾਣੀ ਫਿਰ ਇਸ ਵਾਰ ਵੀ ਕੱਢ ਦੂ ਹਨਾ?
ਹਾਂ ਬਈ, ਇੰਨਾ ਕੁ ਤਾਂ ਦੇ ਹੀ ਦਊ, 12 ਤਾਂ ਦਿੰਦੀ ਆ ਆਏ ਵਾਰੀ।
ਠੀਕ ਹੈ।
ਤੇ 20 ਤਰੀਕ ਨੂੰ ਇਹਦੇ ਦਿਨ ਪੂਰੇ ਆ, ਅੱਜ 16 ਹੋ ਗਈ, 4 ਦਿਨ ਹਜੇ ਬਾਕੀ ਆ।
ਠੀਕ ਹੈ। ਅੱਜ 16 ਤਰੀਕ ਆ ਨਾ।
ਬਾਕੀ ਇਹ ਜ਼ਿਆਦਾ ਤੁਰਤ ਪੈ ਰਹੀ ਜਦੋਂ ਸੂੰਦੀ ਆ ਨਾ, ਉਦੋਂ ਹੀ ਲੇਵਾ ਬਣਾਉਂਦੀ ਆ ਜ਼ਿਆਦਾਤਰ।
ਠੀਕ ਆ। ਵੀ ਜਿਵੇਂ ਕਿ ਅਜੇ ਲੇਵਾ ਜਾਣੀ ਉਹ ਜਾਣੀ ਬਣਾਉਂਦੀ ਤਾਂ ਆਉਂਦੀ ਆ ਹਨਾ,
ਪਰ ਜਿਹੜਾ ਜ਼ਿਆਦੇ ਆ ਉਹ ਲਫਾਸ ਟਾਈਮ ਤੇ ਹੀ ਕਰਦੀ ਆ ਸੂਣ ਮੌਕੇ।
ਠੀਕ ਆ। ਉਹ ਵੀ ਜਾਣੀ ਕਿ ਐਂ ਵੀ ਬਾਹਲਾ ਟਾਈਮ ਪਹਿਲਾਂ ਨਹੀਂ ਜਾਣੀ ਬਣਾਉਂਦੀ, ਲੇਵਾ ਜਾਣੀ ਮੌਕੇ ਦੀ ਬਣਾਉਂਦੀ ਆ ਸੂਣ ਵੇਲੇ।
ਹਾਂ, ਤੁਰਤ ਪੈ ਰਹੀ। ਹਾਂਜੀ ਹਾਂਜੀ।
ਠੀਕ ਆ। ਵੀ ਜਾਣੀ ਕਿ ਪਹਿਲਾਂ ਦਿਖਾਵਾ ਨਹੀਂ ਕਰਦੀ ਹੈ ਨਾ।
ਹਾਂਜੀ।
ਠੀਕ ਆ। ਤੇ ਆਪਾਂ ਮੁੱਲ ਇਹਦਾ ਕੀ ਰੱਖਿਆ?
ਮੁੱਲ ਬਾਈ 1 ਲੱਖ ਰੁਪਈਆ ਜੀ।
ਮੁੱਲ ਪੂਰਾ ਲੱਖ ਆ?
ਹਾਂਜੀ, ਵਿੱਚੋਂ ਮਾਣ ਤਾਨ ਕਰ ਦਾਂਗੇ ਬਾਕੀ।
ਠੀਕ ਆ। ਵਿੱਚੋਂ ਮਾਣਤਾਣ ਜਾਣੀ ਕਿ ਹੋ ਜਾਊਗਾ।
ਹੋ ਜੂਗਾ ਜੀ।
ਠੀਕ ਆ।
ਹਾਂ।
ਤੋਰ ਕੇ ਇੱਕ ਵਾਰੀ ਦਿਖਾ ਦਿਓ ਬਾਈ। ਲਓ ਜੀ ਦੋਸਤੋ, ਡਿਟੇਲ ਤਕਰੀਬਨ ਤੁਹਾਨੂੰ ਆਪਾਂ ਲੈ ਕੇ ਦੇਤੀ ਆ ਸਾਰੀ ਤੇ ਤੁਹਾਨੂੰ ਆਪਾਂ ਤੋਰ ਕੇ ਦਿਖਾਉਂਦੇ ਆ। ਤੁਰਦੀ ਤਾਂ ਤੁਸੀਂ ਜੱਜਮੈਂਟ ਕਰ ਸਕਦੇ ਹੋ। ਬਾਕੀ ਜਿਹੜੀ ਕੋਈ ਤਸੱਲੀ ਕਰਨੀ ਆ ਤੁਸੀਂ ਆਪ ਕਰਨੀ ਆ, ਜਾਂ ਕੋਈ ਹੋਰ ਗੱਲਬਾਤ ਆ ਤੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਸੰਪਰਕ ਤੁਸੀਂ ਬਾਈ ਦੇ ਨਾਲ ਕਰਕੇ ਤੇ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ ਤੇ ਤਸੱਲੀ ਕਰਕੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ। ਤੇ ਬਾਕੀ ਦੇਖ ਸਕਦੇ ਹੋ ਕੱਦ ਕਾਠ ਠੀਕ ਹੈਗਾ, ਸਿੰਗਾਂ ਦੀ ਵੀ ਕੁੰਡੀ ਹੈਗੀ ਤੇ ਬਾਕੀ ਬਾਡੀ ਬਣਤਰ ਦੀ ਵੀ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਤੇ ਤਿਆਰੀ ਵਧੀਆ ਕਰਦੀ ਆਉਂਦੀ ਹੈਗੀ। ਤੇ ਬਾਕੀ ਤੁਸੀਂ ਥਣ ਦੇਖ ਸਕਦੇ ਹੋ, ਥਣ ਵੀ ਬਹੁਤ ਵਧੀਆ ਹੈਗੇ। ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ, ਕੋਈ ਜ਼ਿਆਦਾ ਛੋਟੇ ਨਹੀਂ ਹੈਗੇ ਤੇ ਕੋਈ ਜ਼ਿਆਦਾ ਵੱਡੇ ਨਹੀਂ ਹੈਗੇ।
ਤੇ ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਪਿੱਠ ਪੁੜੇ ਦੀ ਵੀ ਚੰਗੀ ਆ। ਤੇ ਬਾਕੀ ਸਾਰੀ ਬਲੈਕ ਹੀ ਹੈਗੀ, ਪੂਛ 'ਚ ਥੋੜ੍ਹੇ ਜਿਹੇ ਵਾਲ ਹੈਗੇ ਹੈਗੇ ਚਿੱਟੇ। ਤੇ ਤੁਸੀਂ ਆਪਦੀ ਫੁੱਲ ਤਸੱਲੀ ਦੇ ਕਰਕੇ ਖਰੀਦ ਸਕਦੇ ਹੋਗੇ ਇੱਥੇ ਆ ਕੇ। 20 ਤਰੀਕ ਨੂੰ ਤਕਰੀਬਨ ਦਿਨ ਪੂਰੇ ਹੈਗੇ ਤੇ ਲੱਖ ਰੁਪਈਆ ਡਿਮਾਂਡ ਹੈਗੀ, ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਤੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੁਸੀਂ ਤੇ ਮੱਝ ਨੂੰ ਤੁਸੀਂ ਖਰੀਦ ਸਕਦੇ ਹੋ। ਬਾਕੀ ਇੱਕ ਤੁਸੀਂ ਦੋਸਤੋ ਇੱਧਰ ਕੱਟੀ ਦੇਖ ਸਕਦੇ ਹੋ, ਇਹ ਵੀ ਬਾਈਆਂ ਨੇ ਵੇਚਣ ਹੋਈ ਆ, ਘਰ ਦੀ ਕੋਈ ਹੈਗੀ। ਤੇ ਜਿਹੜੀ ਮੱਝ ਦੀ ਆਪਾਂ ਪਹਿਲਾਂ ਵੀਡੀਓ ਬਣਾਈ ਹੈਗੀ ਤੇ ਇਸੇ ਮੱਝ ਦੀ ਕੋਈ ਹੈਗੀ ਇਹ।
14-15 ਮਹੀਨਿਆਂ ਦੀ ਹੈ।
ਪਿਛਲੇ ਸੂਏ ਦੀ ਆ, ਤਕਰੀਬਨ ਉਮਰ ਹੋਊਗੀ ਇਹਦੀ 14 ਤੋਂ 15 ਮਹੀਨੇ। ਤੇ ਤੁਸੀਂ ਬਾਡੀ ਬਣਤਰ ਦੇਖ ਸਕਦੇ ਹੋ ਇਹਦੀ, ਫੇਸ ਕੁਆਲਿਟੀ ਦੇਖ ਸਕਦੇ ਹੋ, ਸਿੰਗ ਐਨ ਜਮਾ ਕੁੰਡੇ ਆ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਜੈਡ ਬਲੈਕ ਆ, ਪੂਛ 'ਚ ਵਾਲ ਜ਼ਰੂਰ ਹੈਗੇ ਆ ਥੱਲੇ। ਤੇ ਬਾਕੀ ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੇ ਥਣ ਦੇਖ ਸਕਦੇ ਹੋ, ਥਣ ਚਾਰੇ ਬਹੁਤ ਵਧੀਆ ਹੈਗੇ ਤੇ ਇੱਕੋ ਜਿਹੇ ਥਣ ਆ। ਬਾਕੀ ਝੋਲੀ ਝਾਲੀ ਚੰਗੀ ਬਣਦੀ ਆ। ਬਾਕੀ ਜਿਹੜੇ ਆ ਬਟਨ ਜੇ ਕਹਿੰਦੇ ਹੁੰਦੇ ਆ, ਨਿਸ਼ਾਨੀ ਚੰਗੀ ਆ, ਇਹ ਵੀ ਹੈਗੇ ਆ। ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦਣੀ ਹੈਗੀ। ਤੇ ਆਪਾਂ ਡਿਟੇਲ ਇਹਦੀ ਬਾਕੀ ਬਾਈ ਤੋਂ ਲੈ ਲੈਂਦੇ ਆ।
ਹਾਂ, ਦੰਦ ਮੁੱਲ ਵਿੱਚ ਹੀ ਹੋਊਗੀ।
ਜਿਹੜੀ ਇਹ ਬਾਈ ਆਪਾਂ ਕੱਟੀ ਵੇਚਣੀ ਹੈਗੀ, ਇਹ ਉਸੇ ਮੱਝ ਦੀ ਹੋਈ ਹੈਗੀ?
ਹਾਂਜੀ। ਉਸੇ ਮੱਝ ਦੀ ਵੀ, ਪਿਛਲੇ ਸੂਏ ਦੀ ਹੈ। 14, ਹਾਂ।
ਪਿਛਲੇ ਸੂਏ ਦੀ ਜਿਹੜੀ ਆਪਾਂ ਆਹ ਵੇਚਣੀ ਹੈਗੀ।
ਹਾਂਜੀ।
ਠੀਕ ਹੈ, ਕਿੰਨੀ ਕੁ ਉਮਰ ਹੋਊਗੀ ਇਹਦੀ?
ਇਹ 15 ਕੁ ਮਹੀਨੇ ਦੇ ਲਗਭਗ ਹੋਊਗੀ ਜੀ ਉਮਰ ਇਹਦੀ।
15 ਕੁ ਮਹੀਨੇ।
ਹਾਂਜੀ।
ਠੀਕ ਹੈ, ਤੇ ਇਹਦਾ ਰੇਟ ਕਿੰਨਾ ਰੱਖਿਆ ਆਪਾਂ?
ਰੇਟ ਇਹਦਾ 23,000 ਹੈ ਜੀ।
23,000 ਆ।
ਹਾਂਜੀ।
ਠੀਕ ਆ, ਮਾੜਾ ਮੋਟਾ ਇਹ 'ਚੋਂ ਵੀ ਮੌਕੇ ਤੇ ਹੈ ਨਾ।
ਮਾੜਾ ਮੋਟਾ ਮਾਣ ਤਾਣ ਹੋ ਜੂ ਮੌਕੇ ਤੇ।
ਠੀਕ ਹੈ।
ਹਾਂਜੀ, ਥੱਲਿਓਂ ਕੱਟੀ ਬਹੁਤ ਚੰਗੀ ਆ, ਥਣਾਂ ਥੁਣਾ ਦੀ ਸਾਫ਼ ਹੈ ਤੇ ਚੰਗੀ ਬਣੂਗੀ ਇਹ ਕੱਟੀ।
ਠੀਕ ਹੈ। ਠੀਕ ਹੈ, ਆਹੋ ਥੱਲੇ ਥੱਲੇ ਦੀ ਸਾਫ ਆ ਨਾ ਪੂਰੀ।
ਹਾਂਜੀ।
ਲਓ ਵੀ ਦੋਸਤੋ, ਬਾਕੀ ਡਿਟੇਲ ਤੁਹਾਨੂੰ ਆਪਾਂ ਇਹਦੀ ਵੀ ਸਾਰੀ ਲੈ ਕੇ ਦੇਤੀ ਹੈਗੀ ਤੇ ਜਿਹਨੂੰ ਪਸੰਦ ਆਉਂਦੀ ਆ ਤੇ ਤੁਸੀਂ ਇਹ ਵੀ ਖਰੀਦ ਸਕਦੇ ਹੋ, ਦੋਵੇਂ ਇਕੱਠੀਆਂ ਵੀ ਖਰੀਦ ਸਕਦੇ ਹੋ। ਜਿਹਨੂੰ ਅੱਡੋ ਅੱਡ ਪਸੰਦ ਆਉਂਦੀਆਂ, ਮੱਝ ਪਸੰਦ ਆਉਂਦੀ ਆ ਜਾਂ ਕੱਟੀ ਪਸੰਦ ਆਉਂਦੀ ਆ, ਤੇ ਤੁਸੀਂ ਉਹੋ ਜਿਹੇ ਹਿਸਾਬ ਨਾਲ ਵੀ ਖਰੀਦ ਸਕਦੇ ਹੋ ਤੇ ਉਹੋ ਜਿਹੇ ਹਿਸਾਬ ਨਾਲ ਗੱਲਬਾਤ ਹੋ ਜੂਗੀ ਤੇ ਤੁਸੀਂ ਅੱਜ ਤਸੱਲੀ ਕਰਕੇ ਤੇ ਦੋਵਾਂ ਨੂੰ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ।